ਅਮਰੀਕਾ ਦੇ ਸਾਊਥ ਕੈਰੋਲਾਈਨਾ ਸੂਬੇ ਦੇ ਵਿੱਚ ਇੱਕ ਭਿਆਨਕ ਲੁੱਟਮਾਰ ਦੀ ਵਾਰਦਾਤ ਦੇ ਦੌਰਾਨ ਇੱਕ ਗੁਜਰਾਤੀ ਔਰਤ ਨੂੰ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਕਿਰਨ ਪਟੇਲ, ਉਣੰਜਾ ਸਾਲ ਦੀ, ਜੋ ਕਿ ਗੁਜਰਾਤ ਦੇ ਆਨੰਦ ਜ਼ਿਲ੍ਹੇ ਦੀ ਰਹਿਣ ਵਾਲੀ ਸੀ, ਅਮਰੀਕਾ ਵਿੱਚ ਆਪਣੇ D D Food Mart convenience store ਦੇ ਵਿੱਚ ਕੰਮ ਕਰ ਰਹੀ ਸੀ ਜਦੋਂ ਇੱਕ ਮਾਸਕ ਪਹਿਨੇ ਇੱਕ ਹਥਿਆਰਬੰਦ ਨੌਜਵਾਨ ਨੇ ਉਸ ਦੇ ਉੱਤੇ ਹਮਲਾ ਕਰ ਦਿੱਤਾ। ਪੁਲਿਸ ਨੇ ਦੱਸਿਆ ਕਿ ਮੁਲਜ਼ਮ ਨੇ ਉਸ ਨੂੰ ਅੱਠ ਗੋਲੀਆਂ ਮਾਰੀਆਂ ਅਤੇ ਲੁਟੇਰੇ ਨਾਲ ਸਾਹਮਣਾ ਹੋਣ ਤੇ ਉਹ ਬਚਣ ਦੀ ਕੋਸ਼ਿਸ਼ ਕਰਨ ਵਿੱਚ ਬਾਹਰ ਭੱਜੀ ਸੀ, ਪਰ ਮੁਲਜ਼ਮ ਨੇ ਉਸ ਦਾ ਪਿੱਛਾ ਕੀਤਾ ਅਤੇ ਉਸ ਨੂੰ ਪਾਰਕਿੰਗ ਲਾਟ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਇਸ ਘਟਨਾ ਨੇ ਨਾ ਸਿਰਫ ਭਾਰਤੀ ਭਾਈਚਾਰੇ ਨੂੰ ਹਿਲਾ ਕੇ ਰੱਖ ਦਿੱਤਾ ਬਲਕਿ ਅਮਰੀਕਾ ਵਿੱਚ ਭਾਰਤੀਆਂ ਦੇ ਖਿਲਾਫ ਵੱਧ ਰਹੀ ਹਿੰਸਾ ਤੇ ਵੀ ਸਵਾਲ ਖੜੇ ਹੋਏ ਨੇ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਇਹ ਸਾਰਾ ਵਾਕਿਆ ਸੋਲਾਂ ਸਤੰਬਰ ਦੀ ਰਾਤ ਸਾਢੇ ਦਸ ਵਜੇ ਦੇ ਕਰੀਬ ਯੂਨੀਅਨ ਕਾਉਂਟੀ ਦੇ ਵਿੱਚ ਵਾਪਰਿਆ। ਕਿਰਨ ਪਟੇਲ, ਜੋ ਕਿ ਪਿਛਲੇ ਤੇਈ ਸਾਲਾਂ ਤੋਂ ਅਮਰੀਕਾ ਦੇ ਵਿੱਚ ਰਹਿ ਰਹੀ ਸੀ ਤੇ ਆਪਣਾ ਗੈਸ ਕਮ ਸਟੋਰ ਚਲਾ ਰਹੀ ਸੀ। ਰਾਤ ਨੂੰ ਸਟੋਰ ਬੰਦ ਕਰਨ ਸਮੇਂ ਕਿਰਨ ਪਟੇਲ ਆਪਣੇ ਕੈਸ਼ ਕਾਊਂਟਰ ਤੇ ਖੜੀ ਸੀ। ਇਸੇ ਸਮੇਂ ਇੱਕ ਮਾਸਕ ਪਹਿਨੇ ਨੌਜਵਾਨ ਨੇ ਦੁਕਾਨ ਦੇ ਵਿੱਚ ਦਾਖਲ ਹੋ ਕੇ ਉਸ ਤੋਂ ਪੈਸੇ ਮੰਗੇ। ਜਦੋਂ ਕਿਰਨ ਨੇ ਇਸ ਦਾ ਵਿਰੋਧ ਕੀਤਾ ਤਾਂ ਮੁਲਜ਼ਮ ਨੇ ਤੁਰੰਤ ਗੋਲੀਆਂ ਚਲਾਈਆਂ। ਸੀਸੀਟੀਵੀ ਫੁਟੇਜ ਦੇ ਵਿੱਚ ਇਹ ਸਾਰਾ ਕੁਝ ਕੈਦ ਹੋ ਗਿਆ ਕਿ ਕਿਵੇਂ ਕਿਰਨ ਬਚਣ ਦੇ ਲਈ ਦੁਕਾਨ ਤੋਂ ਬਾਹਰ ਭੱਜੀ, ਪਰ ਹਮਲਾਵਰ ਨੇ ਉਸ ਦਾ ਪਿੱਛਾ ਕੀਤਾ ਤੇ ਪਾਰਕਿੰਗ ਲਾਟ ਦੇ ਵਿੱਚ ਉਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ। ਉਹ ਜ਼ਖਮੀ ਹੋ ਕੇ ਡਿੱਗ ਪਈ ਅਤੇ ਮੌਕੇ ਤੇ ਹੀ ਕਿਰਨ ਦੀ ਮੌਤ ਹੋ ਗਈ। ਯੂਨੀਅਨ ਕਾਉਂਟੀ ਕੋਰਨਰ ਦਫ਼ਤਰ ਨੇ ਪੁਸ਼ਟੀ ਕੀਤੀ ਹੈ ਕਿ ਕਿਰਨ ਨੂੰ ਗੋਲੀਆਂ ਲੱਗਣ ਦੇ ਕਾਰਨ ਉਹ ਗੰਭੀਰ ਜ਼ਖਮੀ ਹੋਈ ਸੀ ਅਤੇ ਮੌਕੇ ਤੇ ਉਸ ਦੀ ਮੌਤ ਹੋ ਗਈ ਹੈ। ਇਸ ਤੋਂ ਬਾਅਦ ਪੁਲਿਸ ਨੇ ਘਟਨਾ ਸਥਾਨ ਦੀ ਤਲਾਸ਼ੀ ਲਈ। ਉਸੇ ਦਿਨ ਹੀ ਦੁਪਹਿਰ ਦੇ ਸਮੇਂ ਯੂਨੀਅਨ ਕਾਉਂਟੀ ਦੇ ਸਾਊਥ ਮਾਊਂਟਨ ਸਟਰੀਟ ਦੇ ਉੱਤੇ ਇੱਕ ਸਤਾਹਠ ਸਾਲਾ ਚਾਰਲਸ ਨੈਥਨ ਕ੍ਰੋਸਬੀ ਨੂੰ ਉਸਦੇ ਘਰ ਦੇ ਵਿੱਚ ਗੋਲੀ ਮਾਰੀ ਗਈ। ਪੁਲਿਸ ਨੇ ਦੱਸਿਆ ਕਿ ਦੋਵਾਂ ਘਟਨਾਵਾਂ ਦੇ ਵਿੱਚ ਵਰਤੀਆਂ ਗਈਆਂ ਗੋਲੀਆਂ ਦੇ ਸ਼ੈਲ ਬਰਾਮਦ ਹੋਏ ਨੇ, ਜਿਸ ਤੋਂ ਇਹ ਗੱਲ ਸਾਫ਼ ਹੋ ਜਾਂਦੀ ਹੈ ਕਿ ਦੋਵੇਂ ਵਾਰਦਾਤਾਂ ਦੇ ਪਿੱਛੇ ਇੱਕੋ ਮੁਲਜ਼ਮ ਦਾ ਹੱਥ ਹੈ। ਉੱਨੀ ਸਤੰਬਰ ਨੂੰ ਪੁਲਿਸ ਨੇ ਸਾਊਥ ਚਰਚ ਸਟਰੀਟ ਤੇ ਇੱਕ ਘਰ ਦੇ ਵਿੱਚ ਛਾਪੇਮਾਰੀ ਕੀਤੀ ਤੇ ਮੁਲਜ਼ਮ ਨੂੰ ਘੇਰ ਲਿਆ। ਪੁਲਿਸ ਤੇ ਸਵੈਟ ਟੀਮਜ਼ ਨੇ ਮਿਲ ਕੇ ਗ੍ਰਿਫਤਾਰੀ ਵਾਰੰਟ ਦੇ ਨਾਲ ਘਰ ਦੇ ਉੱਤੇ ਛਾਪੇਮਾਰੀ ਕੀਤੀ, ਪਰ ਇੱਕੀ ਸਾਲਾ ਜੇਡਨ ਮੈਕ ਹਿੱਲ ਨੇ ਘਰ ਦੇ ਵਿੱਚ ਪਹਿਲਾਂ ਤੋਂ ਹੀ ਬੈਰੀਕੇਡਿੰਗ ਕੀਤੀ ਹੋਈ ਸੀ। ਪੁਲਿਸ ਦੇ ਵੱਲੋਂ ਘਰ ਦੀ ਘੇਰਾਬੰਦੀ ਕੀਤੀ ਗਈ ਤੇ ਕਈ ਘੰਟਿਆਂ ਤੱਕ ਇਹ ਘੇਰਾਬੰਦੀ ਚੱਲੀ। ਅੰਤ ਵਿੱਚ ਮੁਲਜ਼ਮ ਹਿੱਲ ਨੂੰ ਬਿਨਾਂ ਕਿਸੇ ਹਿੰਸਾ ਦੇ ਗ੍ਰਿਫਤਾਰ ਕਰ ਲਿਆ ਗਿਆ। ਉਸ ਨੂੰ ਯੂਨੀਅਨ ਕਾਉਂਟੀ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਹੈ ਅਤੇ ਦੋਹਾਂ ਹੱਤਿਆਵਾਂ ਦੇ ਲਈ ਮਰਡਰ ਚਾਰਜਿਸ ਉਸ ਦੇ ਉੱਤੇ ਲਗਾਏ ਗਏ ਨੇ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਹਿੱਲ ਨੇ ਇਹ ਸਾਰਾ ਕੰਮ ਇਕੱਲੇ ਕੀਤਾ ਅਤੇ ਉਸ ਨੂੰ ਬਿਨਾਂ ਕਿਸੇ ਹਿੰਸਾ ਤੋਂ ਉਸ ਦੇ ਘਰ ਤੋਂ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਫਿਲਹਾਲ ਉਸ ਦੇ ਘਰ ਦੀ ਵੀ ਤਲਾਸ਼ੀ ਲੈ ਰਹੀ ਹੈ।
ਕਿਰਨ ਪਟੇਲ ਗੁਜਰਾਤ ਦੀ ਰਹਿਣ ਵਾਲੀ ਸੀ ਤੇ ਤੇਈ ਸਾਲ ਪਹਿਲਾਂ ਅਮਰੀਕਾ ਆਈ ਅਤੇ ਯੂਨੀਅਨ ਕਾਉਂਟੀ ਦੇ ਵਿੱਚ ਆਪਣਾ ਡੀਡੀ ਫੂਡ ਮਾਰਟ ਦੁਕਾਨ ਚਲਾ ਰਹੀ ਸੀ। ਸਥਾਨਕ ਲੋਕ ਕਿਰਨ ਪਟੇਲ ਨੂੰ ਇੱਕ ਮਿਹਨਤੀ ਔਰਤ ਵਜੋਂ ਜਾਣਦੇ ਸਨ, ਜੋ ਭਾਈਚਾਰੇ ਦੀ ਵੀ ਮਦਦ ਕਰਦੀ ਸੀ। ਸਥਾਨਕ ਲੋਕਾਂ ਦੇ ਵੱਲੋਂ ਪੀੜਿਤ ਪਰਿਵਾਰ ਦੀ ਮਦਦ ਦੇ ਲਈ ਇੱਕ ਗੋਫੰਡਮੀ ਪੇਜ ਚਲਾਇਆ ਜਾ ਰਿਹਾ ਹੈ। ਉਸਦੇ ਪਰਿਵਾਰ ਨੂੰ ਇਸ ਘਟਨਾ ਨਾਲ ਕਾਫੀ ਵੱਡਾ ਸਦਮਾ ਲੱਗਾ ਹੈ ਅਤੇ ਭਾਰਤ ਦੇ ਵਿੱਚ ਉਸਦੇ ਰਿਸ਼ਤੇਦਾਰ ਵੀ ਇਸ ਸਮੇਂ ਸੋਗ ਦੇ ਵਿੱਚ ਨੇ। ਇੱਥੇ ਇਹ ਸਵਾਲ ਵਾਰ-ਵਾਰ ਖੜਾ ਹੋ ਰਿਹਾ ਹੈ ਕਿ ਅਮਰੀਕਾ ਦੇ ਵਿੱਚ ਭਾਰਤੀਆਂ ਦੇ ਖਿਲਾਫ ਅਚਾਨਕ ਹਿੰਸਾ ਕਿਉਂ ਵੱਧ ਗਈ ਹੈ। ਇਹ ਘਟਨਾ ਅਮਰੀਕਾ ਵਿੱਚ ਵੱਧ ਰਹੀ ਹਥਿਆਰਬੰਦ ਹਿੰਸਾ ਤੇ ਭਾਰਤੀ ਭਾਈਚਾਰੇ ਦੇ ਖਿਲਾਫ ਅਪਰਾਧਾਂ ਦੇ ਰੁਝਾਨ ਨੂੰ ਉਜਾਗਰ ਕਰਦੀ ਹੈ। ਸਾਊਥ ਕੈਰੋਲਾਈਨਾ ਵਰਗੇ ਸੂਬਿਆਂ ਦੇ ਵਿੱਚ ਹਥਿਆਰਾਂ ਦੇ ਉੱਤੇ ਪਾਬੰਦੀਆਂ ਕਾਫੀ ਘੱਟ ਨੇ, ਜਿਸ ਦੇ ਕਾਰਨ ਇੱਥੇ ਅਜਿਹੀਆਂ ਘਟਨਾਵਾਂ ਅਕਸਰ ਵਾਪਰਦੀਆਂ ਨੇ। ਹਾਲ ਹੀ ਦੇ ਵਿੱਚ ਅਸੀਂ ਡੈਲਸ ਦੇ ਵਿੱਚ ਇੱਕ ਭਾਰਤੀ ਮੂਲ ਦੇ ਮੈਨੇਜਰ ਦੀ ਹੱਤਿਆ ਦੀ ਖਬਰ ਦੇਖੀ ਸੀ। ਇਸ ਤੋਂ ਬਾਅਦ ਅਸੀਂ ਕਨੈਕਟੀਕਟ ਦੇ ਵਿੱਚ ਦੋ ਭਾਰਤੀ ਵਿਦਿਆਰਥੀਆਂ ਦੀ ਗੈਰ ਸ਼ੱਕੀ ਹਾਲਾਤਾਂ ਦੇ ਵਿੱਚ ਹੋਈ ਮੌਤ ਦੀ ਵੀ ਖਬਰ ਦੇਖੀ। ਭਾਰਤੀ ਭਾਈਚਾਰੇ ਨੇ ਇਸ ਨੂੰ ਨਫ਼ਰਤੀ ਅਪਰਾਧ ਵਜੋਂ ਦੇਖਿਆ ਹੈ ਅਤੇ ਸੋਸ਼ਲ ਮੀਡੀਆ ਦੇ ਉੱਤੇ ਭਾਰੀ ਰੋਸ ਜ਼ਾਹਿਰ ਕੀਤਾ ਹੈ। ਕਿਰਨ ਪਟੇਲ ਦੀ ਯਾਦ ਦੇ ਵਿੱਚ ਗੋਫੰਡਮੀ ਪੇਜ ਚਲਾਇਆ ਜਾ ਰਿਹਾ ਹੈ, ਜਿਸ ਦੇ ਨਾਲ ਪਰਿਵਾਰ ਨੂੰ ਸਹਾਇਤਾ ਦਿੱਤੀ ਜਾ ਰਹੀ ਹੈ।